ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ KS reaper ਵਿਕਾਊ ਆ, ਮਾਡਲ 2020 21 22, ਪਿੰਡ ਮਹਿਮੂਦਪੁਰ, ਅੱਡਾ ਅਮਰਕੋਟ, ਪੱਟੀ, ਤਰਨਤਾਰਨ। 99140 98 ਪੂਰਾ 300, 99140 98 ਪੂਰਾ 300। ਇਸ ਨੰਬਰ ਤੇ ਫੋਨ ਕਰਕੇ ਤੁਸੀਂ KS ਦੇ reaper 2020 21 22 ਮਾਡਲ ਹੈ ਜਿਹੜੇ ਖਰੀਦ ਸਕਦੇ ਹੋ ਜੀ। 1.5 ਤੋਂ 1.75 ਕਿੱਲੇ ਜ਼ਮੀਨ ਡਾਕਰ ਚਾਹੀਦੀ ਹੈ ਸੰਗਰੂਰ, ਬਰਨਾਲਾ, ਮਾਨਸਾ ਏਰੀਆ ਦੇ ਵਿੱਚ। ਤੇ ਜੇਕਰ ਕੋਈ ਵੀ ਵੇਚਣ ਦਾ ਚਾਹਵਾਨ ਹੋਵੇ, ਨੰਬਰ ਨੋਟ ਕਰ ਸਕਦਾ ਜੀ 9876933097, 9876933097। ਇਸ ਨੰਬਰ ਤੇ ਸੰਪਰਕ ਕਰੋ। ਦੋ ਟਰਾਲੀਆਂ ਵਿਕਾਊ ਨੇ, ਇੱਕ ਸਿੰਗਲ ਟੈਰੀ, ਦੂਜੀ ਡਬਲ ਟੈਰੀ, ਜੈਕ ਵਾਲੀਆਂ ਨੇ ਦੋਨੇ। ਰੇਟ 3,20,000 ਦੋਨਾਂ ਦਾ। ਏਰੀਆ ਪਿੰਡ ਨਾਥਪੁਰ ਕਾਦੀਆਂ। 99680 10592, 99680 10592, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਦੋਨੇ ਟਰਾਲੀਆਂ ਨੇ ਜਿਹੜੀਆਂ, ਇੱਕ ਸਿੰਗਲ ਟੈਰੀ, ਦੂਜੀ ਡਬਲ ਟੈਰੀ, 3,20,000 ਚ ਤੁਸੀਂ ਦੋਨੇ ਟਰਾਲੀਆਂ ਨੂੰ ਖਰੀਦ ਸਕਦੇ ਹੋ ਜੀ। ਠੇਕੇ ਤੇ ਜ਼ਮੀਨ ਚਾਹੀਦੀ ਹੈ ਜੀ 20 ਤੋਂ 25 ਏਕੜ, ਏਰੀਆ ਰਾਹੋਂ, ਨਵਾਂ ਸ਼ਹਿਰ, ਬੰਗਾ, ਫਗਵਾੜਾ। ਏਰੀਆ ਜੀ ਰਾਹੋਂ, ਨਵਾਂ ਸ਼ਹਿਰ, ਬੰਗਾ, ਫਗਵਾੜਾ। 98899 26401, ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੀ ਵੀਰ ਇਹਨਾਂ ਏਰੀਆ 'ਚੋਂ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਹੋਵੇ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ ਜੀ 11 ਬਾਏ 6, ਪੂਰੀ ਸਾਫ਼ ਬੇਦਾਗ, ਟਾਇਰ, 84,000 ਰੇਟ ਮੰਗੇ, ਏਰੀਆ ਤਰਨਤਾਰਨ। ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਨੋਟ ਕਰ ਲਓ। ਬਾਕੀ ਸਾਫ਼ ਕੰਡੀਸ਼ਨ ਦੀ ਟਰਾਲੀ ਹੈ। 76964 43967, ਇਸ ਨੰਬਰ ਤੇ ਫੋਨ ਕਰਕੇ 11 6 ਦੀ ਫੁੱਲ ਹੈਵੀ ਟਰਾਲੀ ਤੁਸੀਂ 84,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਹਾਰਲੇ ਮੋਟਰਸਾਈਕਲ ਵਿਕਾਊ ਹੈ ਜੀ, 2016 ਮਾਡਲ, ਏਰੀਆ ਤਲਵੰਡੀ ਰਾਏ, ਰਾਏਕੋਟ, ਕਾਗਜ਼ ਵਗੈਰਾ ਪੂਰੇ ਨੇ ਜੀ, 2016 ਮਾਡਲ ਹੈ। ਰੇਟ ਦੀ ਗੱਲ ਕਰੀਏ ਤਾਂ 2,85,000 ਰੁਪਇਆ ਡਿਮਾਂਡ ਹੈ। 9806344424, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹਾਰਲੇ ਮੋਟਰਸਾਈਕਲ 2,85,000 ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਜਰੂਰ ਦੱਸਿਆ ਕਰੋ ਤੇ ਵੀਡੀਓ ਪਸੰਦ ਆਈ ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਸਵਰਾਜ 855 ਟਰੈਕਟਰ ਵਿਕਾਊ ਆ, 2018 ਮਾਡਲ ਹੈ, 5,85,000 ਰੇਟ ਮੰਗੇ, ਏਰੀਆ ਪੱਟੀ, ਤਰਨਤਾਰਨ। 99146 84016। ਦੂਜੇ ਨੰਬਰ ਹੈ 82647 16 ਪੂਰਾ 200, ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਜੇਕਰ ਕੋਈ ਵੀ ਮੇਰਾ ਵੀਰ ਭੈਣ ਸਪੈਸ਼ਲ ਐਡ ਕਰਵਾਉਣ ਦਾ ਚਾਹਵਾਨ ਹੋਵੇ, ਨੰਬਰ ਨੋਟ ਕਰ ਲਓ 9877988446, ਇਸ ਨੰਬਰ ਤੇ WhatsApp ਕਰ ਸਕਦੇ ਹੋ।
3 ਮਹੀਨੇ ਚੱਲਿਆ Cycle ਵਿਕਾਊ ਹੈ ਜੀ, ਏਰੀਆ ਫਾਜ਼ਿਲਕਾ, ਰੇਟ ਹੈ ਜੀ 8000। 3 ਮਹੀਨੇ ਚੱਲਿਆਗਾ ਜੀ, Cycle ਵਿਕਾਊ ਹੈ ਜੀ, 8000 ਰੁਪਏ ਰੇਟ ਮੰਗੇ, ਏਰੀਆ ਜੀ ਫਾਜ਼ਿਲਕਾ। 6280808895 ਇਸ ਨੰਬਰ ਤੇ ਫੋਨ ਕਰਕੇ 3 ਮਹੀਨੇ ਚੱਲਿਆ ਹੋਇਆ Cycle 8000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਡੀਓ 'ਚ ਦੇਖ ਸਕਦੇ ਹੋ। HF deluxe motorcycle ਵਿਕਾਊ ਹੈ ਜੀ। HF deluxe motorcycle ਵਿਕਾਊ ਹੈ ਜੀ। ਏਰੀਆ ਹੈਗਾ ਵੀਰ ਦਾ ਬਟਾਲਾ, 2022 ਮਾਡਲ, ਸੈਲਫ ਸਟਾਰਟ, 56,000 ਰੁਪਏ ਰੇਟ ਮੰਗਿਆ, ਕਾਗਜ਼ ਵਗੈਰਾ ਪੂਰੇ ਨੇ ਜੀ। 9779317111 ਇਸ ਨੰਬਰ ਤੇ ਫੋਨ ਕਰਕੇ ਤੁਸੀਂ HF deluxe motorcycle ਆ ਜਿਹੜਾ ਖਰੀਦ ਸਕਦੇ ਹੋ। auto ਵਿਕਾਊ ਹੈ ਜੀ, 2012 ਮਾਡਲ। auto ਵਿਕਾਊ ਹੈ ਜੀ, 2012 ਮਾਡਲ, ਇੰਜਨ ਗੇਅਰ ਦਾ ਓਕੇ, ਏਰੀਆ ਰਾਮਪੁਰਾ, ਏਰੀਆ ਰਾਮਪੁਰਾ ਫੂਲ ਹੈ ਵੀਰ ਦਾ, ਹਰਿਆਣਾ ਨੰਬਰ ਹੈ ਜੀ, ਟਾਇਰ ਨਵੇਂ ਨੇ, 48,000 ਰੁਪਏ ਰੇਟ ਮੰਗਿਆ, 12 ਮਾਡਲ ਹੈ। 9855409695 ਇਸ ਨੰਬਰ ਤੇ ਫੋਨ ਕਰਕੇ auto ਰਾਮਪੁਰਾ ਫੂਲ ਏਰੀਏ ਦੇ ਵਿੱਚ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ ਤੇ ਬਾਕੀ ਵੀਡੀਓ ਦੇ ਵਿੱਚ ਵੇਖ ਸਕਦੇ ਹੋ। Swift VDI ਗੱਡੀ ਵਿਕਾਊ ਹੈ ਜੀ, 2014 ਮਾਡਲ ਗੱਡੀ ਹੈ। ਗੱਡੀ ਪਹਿਲੇ ਨਾਂ ਆ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਇਹ ਬਿਲਕੁਲ ਸੰਭਾਲ ਕੇ ਰੱਖੀ ਹੋਈ ਗੱਡੀ, ਕੋਈ ਸਕ੍ਰੈਚ ਨਹੀਂ, ਕੋਈ ਐਕਸੀਡੈਂਟ ਨਹੀਂ, ਕਾਗਜ਼ ਵਗੈਰਾ ਪੂਰੇ ਨੇ ਜੀ। ਪੰਜਾਬ ਨੰਬਰ ਲਵਾ ਕੇ ਦੇਣਗੇ, ਏਰੀਆ ਨੇੜੇ ਰਾਏਕੋਟ। ਰੇਟ ਵਗੈਰਾ ਤੁਸੀਂ ਫੋਨ ਤੇ ਕਰ ਸਕਦੇ ਹੋ, 9464414717 ਇਸ ਨੰਬਰ ਤੇ ਫੋਨ ਕਰਕੇ ਤੁਸੀਂ Swift ਗੱਡੀ ਖਰੀਦ ਸਕਦੇ ਹੋ। Honda Amaze ਗੱਡੀ ਵਿਕਾਊ ਹੈ ਜੀ, 2015 ਮਾਡਲ, 3,65,000 ਰੁਪਏ ਰੇਟ ਮੰਗਿਆ, ਡਾਕਟਰ ਸਾਹਿਬ ਦੀ ਗੱਡੀ ਹੈ, NOC ਕਟਾ ਕੇ ਦੇਣਗੇ, ਏਰੀਆ ਭੁੱਚੋ ਮੰਡੀ ਬਠਿੰਡਾ। 90412 01192 ਇਸ ਨੰਬਰ ਤੇ ਫੋਨ ਕਰਕੇ Honda Amaze ਗੱਡੀ 2015 ਮਾਡਲ 3,65,000 ਰੁਪਏ ਦੇ ਵਿੱਚ ਤੁਸੀਂ ਇਹ ਗੱਡੀ ਖਰੀਦ ਸਕਦੇ ਹੋ, ਬਾਕੀ NOC ਕਟਵਾ ਕੇ ਦੇ ਦੇਣਗੇ। i20 ਗੱਡੀ ਵਿਕਾਊ ਹੈ ਜੀ, 2015 ਮਾਡਲ ਗੱਡੀ ਹੈ ਜੀ, ਪਹਿਲੇ ਨਾਂ ਹੈ, ਟਾਇਰ ਬੈਟਰੀ ਨਵੇਂ ਨੇ, ਸੈਂਟਰ ਲੌਕ, 52,000 ਚੱਲੀ ਹੈ ਜੀ, ਏਰੀਆ ਸਿਟੀ ਬਠਿੰਡਾ, ਕਾਗਜ਼ ਪੂਰੇ ਨੇ। 4,50,000 ਰੁਪਏ ਰੇਟ ਮੰਗਿਆ ਜੀ। 6239912292 ਇਸ ਨੰਬਰ ਤੇ ਫੋਨ ਕਰਕੇ ਤੁਸੀਂ i20 ਗੱਡੀ 2015 ਮਾਡਲ ਨੂੰ 4.5 ਲੱਖ ਚ ਖਰੀਦ ਸਕਦੇ ਹੋ। ਇਸ ਵੀਰ ਨੂੰ ਜੀ ਤਰਨ ਤਾਰਨ ਏਰੀਏ 'ਚ ਮੋਟਰ ਕਨੈਕਸ਼ਨ ਦੀ ਲੋੜ ਹੈ। ਪੱਟੀ ਤਰਨ ਤਾਰਨ ਏਰੀਏ ਦੇ ਵਿੱਚ ਮੋਟਰ ਕਨੈਕਸ਼ਨ ਦੀ ਲੋੜ ਹੈ। ਜੇਕਰ ਕਿਸੇ ਵੀਰ ਕੋਲੇ ਵਿਕਾਊ ਹੋਵੇ ਤਾਂ ਸੰਪਰਕ ਕਰੇ। 9464417469 ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ। 10.5 ਏਕੜ ਦੇ ਵਿੱਚ ਚੱਲ ਰਿਹਾ ਪ੍ਰੋਜੈਕਟ ਸੇਲ ਕਰਨਾ ਜੀ। ਸਰਹੰਦ ਤੋਂ ਰਾਜਪੁਰਾ ਜੀਟੀ ਰੋਡ ਤੇ ਦੋ petrol pump ਨੇ, 40 ਨੋਜ਼ਲਾ, haveli 40 room, KFC barista, car wash, dhaba, shopping mall ਤੇ ਅੰਡਰ ਕੰਸਟਰਕਸ਼ਨ। 50 ਲੱਖ ਦੀ ਇਨਕਮ ਆਉਂਦੀ ਹੈ ਜੀ ਮਹੀਨੇ ਦੀ। ਬਾਕੀ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ 10.5 ਏਕੜ ਦੇ ਵਿੱਚ ਚੱਲ ਰਿਹਾ ਪ੍ਰੋਜੈਕਟ ਹੈ ਜਿਹੜਾ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ।
78891 44493, 78891 44493 ਇਹ ਨੰਬਰ ਹੈ। ਇਸ ਨੰਬਰ ਤੇ ਤੁਸੀਂ 10.5 ਏਕੜ ਦੇ ਵਿੱਚ ਚੱਲ ਰਿਹਾ ਪ੍ਰੋਜੈਕਟ ਹੈ ਜਿਹੜਾ ਖਰੀਦ ਸਕਦੇ ਹੋ। ਇਹ ਮਾਲਕ ਵੀਰ ਦਾ ਨੰਬਰ ਹੈ ਜੀ, ਇਸ ਨੰਬਰ ਤੇ ਹੀ ਗੱਲ ਕਰ ਸਕਦੇ ਹੋ। ਤੇ ਵੀਡੀਓ ਕਿਵੇਂ ਲੱਗੀ ਜੀ ਤੁਹਾਨੂੰ ਜਰੂਰ ਦੱਸਿਓ ਸਾਨੂੰ, ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜਿਹੜੇ ਵੀਰਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਕੋਲੇ ਹਰ ਦਿਨ ਨਵੀਂ ਵੀਡੀਓ ਪਹੁੰਚ ਸਕੇ। ਨਵੀਂ ਵੀਡੀਓ ਵੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਨਾ ਜ਼ਰੂਰੀ ਹੈ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਫੋਨ ਟੇਢਾ ਕਰਕੇ ਹੀ ਫੋਟੋਆਂ ਬਣਾਉਣੀਆਂ ਨੇ ਤੇ ਫੋਨ ਟੇਢਾ ਕਰਕੇ ਹੀ ਤੁਸੀਂ ਵੀਡੀਓ ਬਣਾਉਣੀ ਹੈ। ਬਾਕੀ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ad tractor mela channel, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੇ ਜੇਕਰ ਕੋਈ ਵੀ ਵੀਰ ਭੈਣ ਸਪੈਸ਼ਲ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਨੰਬਰ ਨੋਟ ਕਰ ਲਓ 9877988446। ਇਸ ਨੰਬਰ ਤੇ ਤੁਸੀਂ ਸਪੈਸ਼ਲ ਐਡ ਕਰਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।